ਤੇ ਪਿੰਡ ਛਾਜਲੀ ਧਾਲੀਵਾਲ ਪੱਤੀ ਦੇ 21 ਸਾਲਾਂ ਨੌਜਵਾਨ ਜਸ਼ਨਦੀਪ ਸਿੰਘ ਦੀ ਮੌਤ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਸਾਹਮਣੇ ਆਏ ਨੇ। ਡੀਐਸਪੀ ਡਾਕਟਰ ਰੁਪਿੰਦਰ ਕੌਰ ਬਾਜਵਾ ਨੇ ਦੱਸਿਆ ਕਿ ਨੌਜਵਾਨ ਦੀ ਮੌਤ ਦਾ ਸਿੱਧਾ ਸੰਬੰਧ ਇੱਕ ਇਮੀਗ੍ਰੇਸ਼ਨ ਠੱਗੀ ਦੇ ਨਾਲ ਜੁੜਿਆ ਹੋਇਆ ਹੈ, ਜਿਸ ਕਾਰਨ ਜਸ਼ਨਦੀਪ ਗੰਭੀਰ ਤਣਾਅ ਦਾ ਸ਼ਿਕਾਰ ਹੋ ਗਿਆ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਪਟਿਆਲਾ ਦੇ ਇੱਕ ਇਮੀਗ੍ਰੇਸ਼ਨ ਫਰਮ ਦੇ ਮਾਲਕਾਂ ਨੇ ਜਸ਼ਨਦੀਪ ਸਿੰਘ ਅਤੇ ਇੱਕ ਹੋਰ ਨੌਜਵਾਨ ਤੋਂ ਇੰਗਲੈਂਡ ਭੇਜਣ ਦੇ ਨਾਂ ਤੇ ਕੁੱਲ 25 ਲੱਖ ਰੁਪਏ ਹੜਪ ਲਏ। ਦੋਸ਼ੀਆਂ ਨੇ ਉਹਨਾਂ ਨੂੰ ਜਾਅਲੀ ਵੀਜ਼ਾ, ਜਾਅਲੀ ਟਿਕਟਾਂ ਤੇ ਨਕਲੀ ਦਸਤਾਵੇਜ਼ ਤੱਕ ਮੁਹੱਈਆ ਵੀ ਕਰਵਾ ਦਿੱਤੇ। ਸਿਰਫ ਜਸ਼ਨਦੀਪ ਤੋਂ ਹੀ 12.5 ਲੱਖ ਰੁਪਏ ਲਏ ਗਏ ਸੀ। ਦੱਸ ਦਈਏ ਕਿ ਠੱਗੀ ਬੇਨਕਾਬ ਹੋਣ ਤੋਂ ਬਾਅਦ ਜਸ਼ਨਦੀਪ ਗਹਿਰੇ ਤਣਾਅ ਦੇ ਵਿੱਚ ਚਲਾ ਗਿਆ। ਪਰਿਵਾਰ ਵੱਲੋਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣ ਦੇ ਬਾਵਜੂਦ ਵੀ ਉਹ ਡੀਐਮਸੀ ਲੁਧਿਆਣਾ ਦੇ ਵਿੱਚ ਉਸ ਦੇ ਵੱਲੋਂ ਹਾਲਾਂਕਿ ਦਮ ਤੋੜ ਦਿੱਤਾ ਗਿਆ। ਪੁਲਿਸ ਨੇ ਮਾਮਲੇ ਦੀ ਪੁਸ਼ਟੀ ਕਰਦਿਆਂ ਤੁਰੰਤ ਕਾਰਵਾਈ ਕੀਤੀ ਹੈ। ਦੋਸ਼ੀਆਂ ਦੇ ਵਿਰੁੱਧ ਵੱਖ-ਵੱਖ ਧਾਰਾਵਾਂ ਚੀਟਿੰਗ, ਨਕਲੀ ਦਸਤਾਵੇਜ਼ ਬਣਾਉਣਾ, ਵਰਤਣ ਅਤੇ section 13 Punjab Travel Professional Regulation Act ਦੇ ਤਹਿਤ FIR ਦਰਜ ਕੀਤੀ ਗਈ ਹੈ।
ਸਾਡੇ ਕੋਲ ਇੱਕ ਮੈਟਰ ਸਾਹਮਣੇ ਆਇਆ ਸੀ, ਜਿਹਦੇ 'ਚ ਇੱਕ ਮੇਘਾ ਸਿੰਘ ਨਾਂ ਦਾ ਵਿਅਕਤੀ ਹੈ, ਜਿਹੜਾ ਕਿ ਵਾਸੀ ਹੈਗਾ ਧਾਲੀਵਾਲ ਪੱਤੀ ਦਾ, ਛਾਜਲੀ ਦਾ, ਤੇ ਇਹਦਾ ਬੇਟਾ ਹੈ ਜਿਹੜਾ ਜਸ਼ਨਦੀਪ ਸਿੰਘ, ਉਹਦੀ ਉਮਰ ਕਰੀਬ 21 ਸਾਲ ਹੈ। ਤੇ ਸਾਨੂੰ ਖਬਰ ਆਈ ਵੀ ਇਸ ਲੜਕੇ ਦੀ ਸਟ੍ਰੈਸ 'ਚ ਹੋਣ ਕਾਰਨ ਜਿਹੜੀ ਹੈ ਵੀ ਦੌਰਾਨੇ ਇਲਾਜ ਡੀਐਮਸੀ ਲੁਧਿਆਣਾ 'ਚ ਡੈਥ ਹੋ ਗਈ ਹੈ। ਤੇ ਜਦੋਂ ਉਹ ਚੀਜ਼ਾਂ ਵੈਰੀਫਾਈ ਕੀਤੀਆਂ ਗਈਆਂ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਲੜਕਾ ਜਿਸ ਵਜ੍ਹਾ ਕਰਕੇ ਸਟ੍ਰੈਸ ਵਿੱਚ ਸੀਗਾ, ਉਹ ਇਹਦੇ ਨਾਲ ਇੱਕ ਠੱਗੀ ਵੱਜੀ ਸੀਗੀ, ਤਕਰੀਬਨ ਜਿਹੜੀ ਹੈ ਵੀ 12.5 ਲੱਖ ਰੁਪਏ ਦੀ ਠੱਗੀ। ਤੇ ਕੋਈ Dream Maker Immigration and Consultants ਨੇ, ਇਹ ਲੀਲਾ ਭਵਨ ਚੌਂਕ ਪਟਿਆਲਾ ਦੇ ਜਿਹੜੇ, ਉਹਨਾਂ ਵੱਲੋਂ ਜਿਹੜੀ ਠੱਗੀ ਇਹਨਾਂ ਨੂੰ ਮਾਰੀ ਗਈ ਸੀਗੀ, ਜਿਹਦੇ ਕਰਕੇ ਲੜਕਾ ਜਿਹੜਾ ਕਾਫੀ ਜ਼ਿਆਦਾ ਸਟ੍ਰੈਸ ਹੋਣ ਕਰਕੇ ਤੇ ਇਹਦੇ ਅਲੱਗ-ਅਲੱਗ ਹਸਪੀਟਲਸ 'ਚ ਜਿਹੜਾ ਇਹਦਾ ਟ੍ਰੀਟਮੈਂਟ ਚੱਲਿਆ, ਬਟ ਅਲਟੀਮੇਟਲੀ ਤੇ ਅਨਫੋਰਚੂਨੇਟਲੀ ਇਹਦੀ ਬੱਚੇ ਦੀ ਜਿਹੜੀ ਉਹ ਡੈਥ ਹੋ ਗਈ।
ਕਿੰਨੀ ਠੱਗੀ ਵੱਜੀ ਹੈ ਜੀ? ਕਿੰਨੇ ਅਮਾਉਂਟ ਸੀਗੀ ਜਿਹਦੀ ਠੱਗੀ ਵੱਜੀ?
ਇਹਦੇ 'ਚ ਅਮਾਉਂਟ ਇਸ ਤਰ੍ਹਾਂ ਹੈ ਵੀ ਇਹ ਦੋ ਲੜਕਿਆਂ ਦਾ ਕੇਸ ਸੀਗਾ ਜਿਹੜਾ ਕਿ ਇਹਨਾਂ ਨੇ ਟੇਕ ਅਪ ਕੀਤਾ ਹੋਇਆ ਸੀ ਇਮੀਗ੍ਰੇਸ਼ਨ ਵਾਲਿਆਂ ਨੇ, ਤੇ ਦੋਨਾਂ ਦੀ ਅਮਾਉਂਟ ਜਿਹੜੀ 12.5 12.5 ਲੱਖ ਈਚ ਸੀਗੀ, ਤੇ ਜਸ਼ਨਦੀਪ ਦੀ ਜਿਹੜੀ ਅਮਾਉਂਟ ਇਹਦੇ ਚੋਂ 12.5 ਲੱਖ ਸੀ। ਟੋਟਲ ਅਮਾਉਂਟ ਜਿਹੜੀ ਠੱਗੀ ਦੀ ਉਹ 25 ਲੱਖ ਰੁਪਏ ਸੀ।
ਦੋਸ਼ੀਆਂ ਤੇ ਕੀ ਕਾਰਵਾਈ ਹੋ ਰਹੀ ਹੈ ਜੀ?
ਦੋਸ਼ੀਆਂ ਤੇ ਜਿਹੜਾ ਹੈ ਵੀ ਅਸੀਂ FIR ਜਿਹੜੀ ਆ ਉਹ ਦਰਜ ਕੀਤੀ ਸੀ। FIR ਦਰਜ ਹੋਈ ਹੈ 16/11/25 ਨੂੰ। ਜਿਹੜੇ ਰੈਲੇਵੈਂਟ ਸੈਕਸ਼ਨ ਨੇ, ਜਿੱਦਾਂ ਚੀਟਿੰਗ ਹੋ ਗਿਆ, ਕੋਈ ਫੋਰਜਡ ਡਾਕੂਮੈਂਟ ਬਣਾਉਣੇ ਤੇ ਵਰਤਣੇ ਹੋ ਗਏ, ਜਿੱਦਾਂ ਇਹਨਾਂ ਨੇ ਕਿਹਾ ਵੀ ਸਾਨੂੰ ਜਾਅਲੀ ਟਿਕਟਾਂ ਤੇ ਜਾਅਲੀ ਜਿਹੜਾ ਯੂਕੇ ਦਾ ਵੀਜ਼ਾ ਇਹ ਜਿਹੜਾ ਲਗਵਾ ਕੇ ਦਿੱਤਾ ਗਿਆ, ਤੇ ਨਾਲ ਹੀ ਜਿਹੜਾ ਸੈਕਸ਼ਨ 13 ਹੈ Punjab Travel Professional Regulation Act ਦਾ, ਉਹ ਲਾਇਆ ਗਿਆ ਸੀ। ਤੇ ਕੱਲ੍ਹ ਦੀ ਤਰੀਕ 'ਚ ਜਿਹੜਾ ਹੈ ਚਾਰੇ ਦੋਸ਼ੀ, ਜਿਹੜੇ ਚਾਰ ਅਕਿਊਜ਼ਡ ਸੀ ਇਹਦੇ ਵਿੱਚ, ਤੇ ਚਾਰੇ ਦੋਸ਼ੀਆਂ ਤੇ ਜਿਹੜੀ ਰੇਡ ਕਰਕੇ ਇਹਨਾਂ ਦੀ ਅਰੈਸਟ ਜਿਹੜੀ ਹੈ ਪਾ ਲਈ ਗਈ ਹੈ, ਤੇ ਅੱਜ ਦੋਸ਼ੀ ਅਦਾਲਤ 'ਚ ਪੇਸ਼ ਕੀਤੇ ਗਏ ਨੇ ਤੇ ਉਹਨਾਂ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ।